ਆਹ ਕੀ ਆ? ਆਹ ਕੀ ਆ ਇਹ?
ਇਹ ਰੋਟੀ ਹੈ ਜੀ।
ਰੋਟੀ ਨਹੀਂ ਖਾਧੀ ਤੂੰ ਦੀ?
ਨਹੀਂ, ਮੈਂ
ਧੰਨ ਗੁਰੂ ਰਾਮਦਾਸ। ਰੋਟੀ ਨਹੀਂ ਖਾਧੀ ਸਵੇਰ ਦੀ? ਹੁਣ ਟਾਈਮ ਹੋ ਗਿਆ 4। ਕਾਹਦੇ ਨਾਲ ਲੈ ਗਿਆ?
ਅਚਾਰ ਨਾਲ।
ਅਚਾਰ ਨਾਲ। ਚੱਲ ਖੋਲ੍ਹ ਮਾਮਾ, ਰੋਟੀ ਖਾਈਏ, ਮੈਨੂੰ ਵੀ ਭੁੱਖ ਲੱਗੀ। ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲ ਆ। ਟੁੱਟਾ ਹੋਇਆ ਰਿਕਸ਼ਾ ਤੇ। ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ। ਕਮਾਲ ਹੈ ਯਾਰ, ਤੁਸੀਂ ਰੋਟੀ ਤੇ ਖਾਂਦੇ ਮੇਰੀ। ਚਲੋ ਖਾਈਏ, ਖੋਲੋ, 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 ਖਾਂਦੇ ਆਪਾਂ। ਧੰਨ ਗੁਰੂ ਰਾਮਦਾਸ। ਚਲੋ ਕੋਈ ਨਹੀਂ, ਕੋਈ ਨਹੀਂ। ਵਾਹ ਜੀ ਵਾਹ। ਖੋਲੋ, ਖਾਈਏ। ਮਾੜੀ ਮੋਟੀ ਕੁਛ ਨਹੀਂ ਬਾਬਾ ਜੀ, ਇਹਦੇ ਤੋਂ ਵਧੀਆ ਤੁਹਾਡੀ ਕੋਈ ਨਹੀਂ ਹੈਗੀ। ਨਹੀਂ, ਨਹੀਂ, ਰਿਐਲਿਟੀ ਇਹੀ ਹੈ। ਤੁਹਾਡੀ ਰੋਟੀ, ਸਾਡੇ ਘਰ ਦੀ ਰੋਟੀ ਇੱਕ ਹੀ ਹੈ। ਮੇਰੀ ਵੀ ਇਸ ਤਰ੍ਹਾਂ ਦੀ ਹੈ। ਪ੍ਰਸ਼ਾਦਾ ਲਿਆਓ, ਲਿਆਓ। ਛਕੋ, ਛਕੋ ਤੁਸੀਂ ਵੀ।
ਨਹੀਂ, ਛਕ ਲਓ।
ਛਕੋ ਖਾਲਸਾ ਜੀ।
ਮੈਂ ਨਾ ਪ੍ਰਸ਼ਾਦਾ ਛਕ ਕੇ ਜੇ ਤੁਸੀਂ ਨਾਲ ਅੰਬ ਖਾਣਾ ਤਾਂ ਦੱਸੋ।
ਛਕ ਕੇ। ਠੀਕ, ਠੀਕ ਹੈ ਪਿਆਰਿਓ। ਆ ਦੇ ਦਿਓ ਇਹਨਾਂ ਨੂੰ ਇੱਕ ਫਿਰ, ਦੇ ਦਿਓ ਇਹਨਾਂ ਨੂੰ ਇੱਕ, ਸਿੰਘ ਸਾਹਿਬ ਨੂੰ। ਫੜੋ ਭਾਜੀ, ਛਕੋ ਤੁਸੀਂ। ਵਾਹਿਗੁਰੂ। ਮੇਰੀ ਤਾਂ ਯਾਰ ਰੋਟੀ ਇਦਾਂ ਦੀ ਹੁੰਦੀ ਆ, ਮੈਂ ਕਦੀ ਕਦੋਂ ਖਾਣਾ, ਕਦੀ ਕਦੋਂ। ਵੀ ਸਵਾਦ ਹੈ, ਤੁਸੀਂ ਕਹਿੰਦੇ ਰੋਟੀ ਸਵਾਦ ਨਹੀਂ ਹੋਣੀ ਹੈ। ਤੁਹਾਨੂੰ ਕੀ ਲੱਗਦਾ ਸੀ ਮੈਂ ਖਾਊਂਗਾ ਨਹੀਂ? ਹੈਂ? ਹੋ ਗਿਆ, ਪੇਟ ਪੂਜਾ ਹੋ ਗਈ ਸਿੰਘ ਸਾਹਿਬ? ਖਾ ਲਿਆ ਕਰੋ। ਬਾਕੀ ਬਾਬਾ ਜੀ, ਤੁਹਾਡੇ ਘਰ ਦਾ ਪ੍ਰਸ਼ਾਦਾ ਤੇ ਮੇਰੇ ਘਰ ਦਾ ਪ੍ਰਸ਼ਾਦਾ ਇੱਕ ਹੀ ਹੈ, ਕੋਈ ਫਰਕ ਨਹੀਂ ਹੈਗਾ, ਠੀਕ ਹੈ ਨਾ? ਤੇ ਬਾਕੀ ਤੁਹਾਡਾ ਰਹਿ ਗਿਆ ਰਿਕਸ਼ਾ। ਰਿਕਸ਼ਾ ਬਹੁਤ ਮਾੜਾ ਵਾ, ਉਹ ਤੁਹਾਨੂੰ ਦਿਖਦਾ ਪਿਆ ਵਾ, ਠੀਕ ਹੈ। ਆਪਾਂ ਤੁਹਾਡੀ ਰੋਟੀ ਖਾਧੀ ਆ, ਹੈਨਾ? ਰੋਟੀ ਦਾ ਹੁਣ ਬਦਲਾ, ਨਹੀਂ, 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 ਰੋਟੀ ਦੇ ਬਦਲੇ ਆਪਾਂ ਤੁਹਾਨੂੰ ਹੁਣ ਰਿਕਸ਼ਾ ਦੇਣਾ ਵਾ, ਠੀਕ ਹੈ ਜੀ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਸਿੰਘ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਬੜੇ ਬੇਅੰਤ ਆ, ਜਿਨ੍ਹਾਂ ਨੇ ਤੁਹਾਡੇ ਲਈ ਮੈਨੂੰ ਭੇਜਿਆ।